ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰਹਿ ਕਬੂ ਨਾ ਛਾਡੇ ਖੇਤ। ਸੰਗਤ ਜੀ, ਕਰੋ ਦਰਸ਼ਨ ਸ਼ਹੀਦੀ ਅਸਥਾਨ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਲਗਤੇ ਜਿਗਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦਸ ਪੋਹ ਨੂੰ ਸਰਹੰਦ ਲਿਆ ਕੇ ਕੈਦ ਕਰਨ ਉਪਰੰਤ ਸਾਹਿਬਜ਼ਾਦਿਆਂ ਨੂੰ ਇਸੇ ਹੀ ਸਥਾਨ ਤੇ ਜ਼ਾਲਮ ਸੂਬੇ ਵਜੀਦ ਖਾਂ ਦੀ ਕਚਹਿਰੀ ਵਿੱਚ ਸੰਗਤ ਜੀ ਗਿਆਰਾਂ ਬਾਰਾਂ ਤੋਂ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਸਤਾਰਾਂ ਸੌ ਚਾਰ ਈਸਵੀ ਨੂੰ ਪੇਸ਼ ਕਰਨ ਲਈ ਲਿਆਂਦਾ ਜਾ ਰਿਹਾ ਸੀ। ਇੱਥੇ ਸਾਹਿਬਜ਼ਾਦਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਡਰਾਵੇ ਅਤੇ ਲਾਲਚ ਦਿੱਤੇ ਗਏ। ਸੰਗਤ ਜੀ, ਅੰਤ ਤੇਰਾਂ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਸੋਹਲ ਜਿਹੀਆਂ ਕਲੀਆਂ ਬਾਬਾ ਜੋਰਾਵਰ ਸਿੰਘ ਜੀ ਉਮਰ ਨੌਂ ਸਾਲ, ਬਾਬਾ ਫਤਿਹ ਸਿੰਘ ਜੀ ਉਮਰ ਸੱਤ ਸਾਲ ਨੂੰ ਮੁਤਸਬੀ ਹਫ਼ਤੇ ਅਨੁਸਾਰ ਦੀਵਾਰਾਂ ਵਿੱਚ ਚਿਣ ਕੇ ਦਫਨ ਕਰਨ ਦਾ ਅਮਲ ਸ਼ੁਰੂ ਹੋਇਆ। ਸੰਗਤ ਜੀ, ਗੁਰੂ ਦੇ ਲਾਲਾਂ ਨੂੰ ਪਹਿਲਾਂ ਜ਼ਾਲਮਾਂ ਨੇ ਅਨੇਕਾਂ ਹੀ ਲਾਲਚ ਦਿੱਤੇ ਕਿ ਤੁਸੀਂ ਧਰਮ ਪਰਿਵਰਤਨ ਕਰ ਲਓ ਤੇ ਅਸੀਂ ਤੁਹਾਡੀ ਜਾਨ ਬਖਸ਼ ਦਾਂਗੇ, ਤੁਹਾਨੂੰ ਮਹਿਲ ਮਖਾੜੀਆਂ ਦੇ ਦਾਂਗੇ, ਪਰ ਗੁਰੂ ਦੇ ਲਾਲ ਡੋਲੇ ਨਹੀਂ ਅਤੇ ਆਪਣੀ ਫਿਰ ਸੰਗਤ ਜੀ ਜਦੋਂ ਪੇਸ਼ ਕੀਤਾ ਗਿਆ ਅਤੇ ਜਿੱਥੇ ਕਚਹਿਰੀ ਲੱਗਦੀ ਸੀ ਵੱਡਾ ਦਰਵਾਜ਼ਾ ਬੰਦ ਰੱਖਿਆ ਤੇ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਕਿ ਸਿਰ ਝੁਕਾ ਕੇ ਸਾਹਿਬਜ਼ਾਦੇ ਲੰਘਣਗੇ, ਪਰ ਗੁਰੂ ਦੇ ਲਾਲਾਂ ਨੇ ਪਹਿਲਾਂ ਕਦਮ ਅੱਗੇ ਰੱਖਿਆ, ਫਿਰ ਸਿਰ ਅੱਗੇ ਕੀਤਾ ਅਤੇ ਇਸ ਤੋਂ ਵੀ ਬਹੁਤ ਹੀ ਸੂਬਾ ਸਰਹੰਦ ਚਿੜਿਆ ਅਤੇ ਸਾਰੇ ਉੱਥੇ ਬੈਠ ਕੇ ਦੇਖਦੇ ਹੀ ਰਹਿ ਗਏ ਕਿ ਇਹ ਗੁਰੂ ਦੇ ਲਾਲ ਜਿਹੜੇ ਆ ਇਹ ਧਰਮ ਪਰਿਵਰਤਨ ਨਹੀਂ ਕਰਨਗੇ। ਸੰਗਤ ਜੀ, ਪਾਪੀਆਂ ਨੇ ਗੁਰੂ ਦੇ ਲਾਲਾਂ ਨੂੰ ਜ਼ੁਲਮੋ ਸਿਤਮ ਦੀ ਇੰਤਹਾ ਕਰਦਿਆਂ ਗਲਿਆਂ ਤੇ ਛੁਰੇ ਚਲਾ ਕੇ ਗੁਰੂ ਦੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ। ਬਹੁਤ ਹੀ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਜੀ ਦੇ ਲਾਲਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਅਤੇ ਸਿੱਖੀ ਦੇ ਬੂਟੇ ਨੂੰ ਆਪਣੇ ਖੂਨ ਨਾਲ ਸਿੰਜ ਕੇ ਧਰਮ ਤੋਂ ਜ਼ਿੰਦਗੀ ਨਿਛਾਵਰ ਕਰ ਦਿੱਤੀ। ਸੰਗਤ ਜੀ, ਕਰੋ ਦਰਸ਼ਨ, ਇਹ ਉਹ ਨੀਹਾਂ ਹਨ, ਇਹ ਉਹ ਖੂਨੀ ਦੀਵਾਰਾਂ ਹਨ ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਅੱਜ ਵੀ ਇੱਥੇ ਮੌਜੂਦ ਹਨ ਅਤੇ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਹੈ ਭੋਰਾ ਸਾਹਿਬ ਵਾਲੀ ਜਗ੍ਹਾ ਤੇ, ਅਤੇ ਸੰਗਤਾਂ ਆਉਂਦੀਆਂ ਹਨ ਲੱਖਾਂ ਦੀ ਗਿਣਤੀ ਦੇ ਵਿੱਚ ਆ ਕਰਕੇ ਦਰਸ਼ਨ ਕਰਦੀਆਂ ਹਨ। ਸੰਗਤ ਜੀ, ਸੂਬਾ ਸਰਹੰਦ ਗੁਰੂ ਜੀ ਦੇ ਲਾਲਾਂ ਨੂੰ ਕਹਿੰਦਾ ਸੀ ਕਿ ਤੁਹਾਡੇ ਨਾਂ ਦੇ ਕਿਹੜੇ ਇੱਥੇ ਮਹਿਲ ਮਖਾੜੀਆਂ ਬਣ ਜਾਣਗੇ, ਪਰ ਗੁਰੂ ਦੇ ਲਾਲਾਂ ਦੇ ਮਹਿਲ ਇੱਥੇ ਬਣ ਗਏ ਆ ਜੋ ਜੁਗਾਂ ਜੁਗੰਤਰਾਂ ਤੱਕ ਕਾਇਮ ਰਹਿਣਗੇ ਅਤੇ ਪਾਪੀ ਸੂਬੇ ਖਾਨ ਨੂੰ ਤੇ ਅੱਜ ਤੱਕ ਲਾਹਨਤਾਂ ਹੀ ਪੈ ਰਹੀਆਂ ਤੇ ਲਾਹਨਤਾਂ ਪੈਂਦੀਆਂ ਹੀ ਰਹਿਣਗੀਆਂ। ਸੰਗਤ ਜੀ, ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ ਤਾਂ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਗੁਰੂ ਧਾਮਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਿਹਾ ਕਰੀਏ ਅਤੇ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਰਹੀਏ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਘਰ ਦੇ ਵਿੱਚ ਲੰਗਰ ਚੱਲਦੇ ਹੀ ਰਹਿੰਦੇ ਨੇ ਲੰਗਰ।